ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ 505 ਮਿੰਨੀ ਬੱਸਾਂ ਨੂੰ ਜਦੋਂ ਪਰਮਿਟ ਦਿੱਤੇ ਸੀ ਉਸ ਮੌਕੇ ਤੇ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਸਰਕਾਰ ਵੱਲੋਂ 1300 ਨਵੀਆਂ ਬੱਸਾਂ ਪਾਈਆਂ ਜਾਣਗੀਆਂ ਜਿਸ ਦੇ ਨਾਲ ਪਬਲਿਕ ਟਰਾਂਸਪੋਰਟ ਸਿਸਟਮ ਮਜ਼ਬੂਤ ਹੋਏਗਾ ਉਹਨਾਂ ਨੇ ਇਸ ਦੌਰਾਨ ਬਾਦਲ ਪਰਿਵਾਰ ਤੇ ਨਿਸ਼ਾਨਾ ਸਾਧਿਆ ਉਹਨਾਂ ਨੇ ਕਿਹਾ ਕਿ ਬਾਦਲਾ ਨੇ ਬੱਸਾਂ ਦਾ ਕੇਂਦਰੀਕਰਨ ਤਾਂ ਕਰਨਾ ਸੀ ਸਗੋਂ ਬਾਦਲੀਕਰਨ ਕਰ ਦਿੱਤਾ ਉਹਨਾਂ ਨੇ ਪੰਜਾਬ ਦੇ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਉਹਨਾਂ ਨੇ ਟਰਾਂਸਪੋਰਟ ਮੰਤਰੀ ਰਹਿੰਦੇ ਹੋਏ ਸਭ ਤੋਂ ਜ਼ਿਆਦਾ ਟੋਲ ਪਲਾਜ਼ਾ ਲਗਾਈ ਨੇ ਇਸ ਮੌਕੇ ਸੀਐਮ ਭਗਵੰਤ ਮਾਨ ਨੇ ਨਵੇਂ ਬਿਣੀ ਬੱਸ ਆਪਰੇਟਰ ਜਿਨ੍ਹਾਂ ਨੂੰ ਪਹਿਲੀ ਵਾਰ ਪਰਮਿਟ ਮਿਲੇ ਨੇ ਅਤੇ ਇਸ ਦੇ ਨਾਲ ਹੀ ਜਿਨ੍ਹਾਂ ਨੇ ਪਰਮਿਟ ਰੀਨਿਊ ਕੀਤੇ ਨੇ ਉਹਨਾਂ ਨੂੰ ਵੀ ਵਧਾਈ ਦਿੱਤੀ। ਉਹਨਾਂ ਨੇ ਕਿਹਾ ਕਿ ਹੁਣ ਤੱਕ ਅਸੀਂ 1100 ਤੋਂ ਵੱਧ ਪਰਮਿਟ ਜਾਰੀ ਕਰ ਚੁੱਕੇ ਹਾਂ। ਸੀਐਮ ਮਾਨ ਨੇ ਕਿਹਾ ਕਿ ਜਦੋਂ ਮੈਨੂੰ ਦੱਸਿਆ ਗਿਆ ਕਿ 500 ਦੇ ਕਰੀਬ ਮਿੰਨੀ ਬੱਸ ਦੇ ਪਰਮਿਟ ਦੇਣੇ ਨੇ ਤਾਂ ਮੈਂ ਕਿਹਾ ਕਿ ਇੱਕ ਚੰਗੇ ਆਡੀਟੋਰੀਅਮ ਦੇ ਵਿੱਚ ਪ੍ਰੋਗਰਾਮ ਰੱਖੋ। ਸਾਰਿਆਂ ਨੂੰ ਬੁਲਾਓ। ਉਹਨਾਂ ਨੇ ਵਿਰੋਧੀਆਂ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਉਹਨਾਂ ਨੂੰ ਕੀ ਪਤਾ ਸੀ ਕਿ ਮਿੰਨੀ ਬੱਸ ਪਰਮਾਟ ਮਿਲਣ ਦੀ ਕਿੰਨੀ ਖੁਸ਼ੀ ਹੁੰਦੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਕਿ ਪੀਆਰਟੀਸੀ ਦੀਆਂ 705 ਬੱਸਾਂ ਅਤੇ 606 ਪਨ ਬੱਸ ਬੱਸਾਂ ਸਰਕਾਰ ਪਾਏਗੀ ਇਸ ਦਾ ਮਕਸਦ ਪਬਲਿਕ ਟਰਾਂਸਪੋਰਟ ਨੂੰ ਮਜ਼ਬੂਤ ਕਰਨਾ ਹੈ ਉਹਨਾਂ ਨੇ ਕਿਹਾ ਕਿ ਸਾਨੂੰ ਛੋਟੇ-ਛੋਟੇ ਕੰਮਾਂ ਦੇ ਲਈ ਲੋਕਾਂ ਨੂੰ ਆਪਣੇ ਨਿੱਜੀ ਵਾਹਨ ਕੱਢਣੇ ਪੈਂਦੇ ਨੇ ਜਿਸ ਨਾਲ ਲੋਕਾਂ ਦੇ ਤੇਲ ਦਾ ਖਰਚਾ ਵਧਦਾ ਹੈ ਮੈਂ ਤੁਹਾਨੂੰ ਅੱਜ ਇਹ ਗੱਲ ਦੱਸਣ ਆਇਆ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਜਿਵੇਂ ਹੁਣ ਪੀਆਰਟੀਸੀ ਦੀਆਂ 705 ਬੱਸਾਂ ਪੀਆਰਟੀਸੀ ਦੀਆਂ 606 ਬੱਸਾਂ ਪੰਨ ਬਸਦੀਆਂ 1311 ਬੱਸਾਂ ਸਰਕਾਰ ਵੀ ਪਾਊਗੀ ਸਰਕਾਰ ਦੀਆਂ ਬੱਸਾਂ ਵੀ ਆਉਣਗੀਆਂ ਤਾਂ ਕਿ ਪਬਲਿਕ ਟਰਾਂਸਪੋਰਟ ਜਿਹੜੀ ਆ ਉਹਨੂੰ ਜ਼ਿਆਦਾ ਯੂਜ਼ ਕਰਨ ਲੋਕ ਹੁਣ ਆਪਾਂ ਦਾ ਹੁਣ ਪਿੰਡਾਂ 'ਚ ਹਰ ਗੱਲ ਤੇ ਮਤਲਬ ਸਮੋਸੇ ਲਿਆਉਣ ਵਾਸਤੇ ਵੀ ਗੱਡੀ ਕੱਢਦੇ ਆ ਚਾਹੇ ਸ਼ਹਿਰੋਂ ਸਮੋਸੇ ਫੜ ਲੈ ਕਾਰ ਲੈ ਜਾ ਸਮੋਸੇ 50 ਰੁਪਏ ਦੇ ਆਉਂਦੇ ਨੇ ਤੇਲ ਤੋਂ 150 ਲੱਗ ਜਾਂਦਾ ਪਬਲਿਕ ਟਰਾਂਸਪੋਰਟ ਜਿਹੜੀ ਆ ਉਹਨੂੰ ਵਰਤਣਾ ਬਹੁਤ ਜ਼ਰੂਰੀ ਆ ਉਹਦੇ ਨਾਲ ਜਿਹੜਾ ਜਿੱਥੇ ਛੋਟੇ-ਛੋਟੀਆਂ ਬੱਚਤਾਂ ਹੁੰਦੀਆਂ ਉੱਥੇ ਨਾਲ-ਨਾਲ ਜਿਹੜਾ ਸਰਕਾਰਾਂ ਦੇ ਵੀ ਰੈਵਨਿਊ ਆਉਂਦੇ ਨੇ ਪਲੱਸ ਰੋਜ਼ਗਾਰ ਦੇ ਸਾਧਨ ਪੈਦਾ ਹੁੰਦੇ ਨੇ ਸੋ ਇਸ ਕਰਕੇ ਅੱਜ ਜਿਹੜਾ ਜਿਵੇਂ ਹੁਣ ਦਿੱਲੀ ਦਾ ਪੋਲੂਸ਼ਨ ਹੈ ਹੁਣ ਉਹ ਕਹਿੰਦੇ 2018 ਦੀਆਂ ਰਜਿਸਟਰਡ ਗੱਡੀਆਂ ਉੱਥੇ ਦਿੱਲੀ 'ਚ ਨਹੀਂ ਵੜ ਸਕਦੀਆਂ ਫਲਾਨਾ ਸਰਟੀਫਿਕੇਟ ਲੋ ਫਲਾਨਾ ਲੋ ਫਲਾਨਾ ਸੋ ਇਸ ਕਰਕੇ ਅੱਜ ਦੁਨੀਆ ਜਿਹੜੀ ਹੈ ਉਹ ਗ੍ਰੀਨ એનર્ਜੀ ਵੱਲ ਜਾ ਰਹੀ ਹੈ ਕਲਾਈਮੇਟ ਨੂੰ ਬਚਾਉਣਾ ਵੀ ਹੈ ਨਾਲ ਨਾਲ ਤੇ ਬਾਕੀ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਜਿਵੇਂ ਕੇਂਦਰ ਸਰਕਾਰ ਨਾਲ ਮੰਗਾਂ ਨੇ ਉਹ ਵੀ ਇਹ ਜਿਹੜੀਆਂ ਅਸੀਂ ਉਹਨਾਂ ਕੋਲੇ ਰੱਖਾਂਗੇ ਬਾਕੀ ਪੰਜਾਬ ਸਰਕਾਰ ਵੱਲੋਂ ਪਟਿਆਲਾ ਜਲੰਧਰ ਲੁਧਿਆਣਾ ਬਠਿੰਡਾ ਤੇ ਸੰਗਰੂਰ ਦੇ ਜਿਹੜੇ ਬਸ ਅਡੇ ਨੇ ਉਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਆਧੁਨਿਕੀਕਰਨ ਕਰ ਰਹੇ ਆ ਸ਼ਾਨਦਾਰ ਉਥੇ ਬੈਠਣ ਵਾਸਤੇ ਵੇਟਿੰਗ ਰੂਮ ਉਥੇ ਪਾਣੀ ਦਾ ਪ੍ਰਬੰਧ ਉਥੇ ਕੋਈ ਮੈਡੀਕਲ ਐਮਰਜੈਂਸੀ ਆ ਜਾਏ ਉਥੇ ਨਾਲ ਦਵਾਈਆਂ ਦਾ ਹਰ ਵਕਤ ਪ੍ਰਬੰਧ ਉਥੇ ਡਾਕਟਰ ਦਾ ਪ੍ਰਬੰਧ ਨਾਲ ਬਾਥਰੂਮ ਬਹੁਤ ਸਾਫ ਸੁਥਰੇ ਹੋਣ ਤਾਂ ਕਿ ਔਰ ਨਾਲ ਨਾਲ ਟਿਕਟਾਂ ਵਾਸਤੇ ਵੀ ਐਪ ਬਣਾਈ ਹੈ ਤੁਸੀਂ ਟਿਕਟਾਂ ਕਰ ਹੁੰਦੀ ਲੈ ਕੇ ਤੁਰ ਸਕਦੇ ਹੋ ਜਿਵੇਂ ਜਹਾਜ਼ਾਂ ਦੀਆਂ ਜਾਂ ਟ੍ਰੇਨਾਂ ਦੀਆਂ ਹੁੰਦੀਆਂ ਤੇ ਉਥੇ ਵੀ ਜਾ ਕੇ ਮਸ਼ੀਨਾਂ ਲੱਗੀਆਂ ਹੋਣਗੀਆਂ ਉਥੋਂ ਟਿਕਟ ਕੱਢ ਲਓ ਸੋ ਜੋ ਜ਼ਮਾਨੇ ਦੇ ਮੁਤਾਬਕ ਟੈਕਨੋਲੋਜੀ ਆਉਂਦੀ ਜਾਂਦੀ ਹੈ ਪੰਜਾਬ ਜਿਹੜਾ ਹਮੇਸ਼ਾ ਟੈਕਨੋਲੋਜੀ ਦੇ ਨਾਲ ਚੱਲਿਆ ਹੈ ਪੰਜਾਬ ਸਮੇਂ ਦਾ ਹਾਣੀ ਬਣ ਕੇ ਚੱਲਦਾ ਹੈ ਇਸੇ ਕਰਕੇ ਪੰਜਾਬ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਸੋ ਆਪਾਂ ਪੰਜਾਬ ਸਮੇਂ ਦੇ ਹਾਣੀ ਬਣਨਾ ਤੇ ਤੁਹਾਨੂੰ ਬਹੁਤ-ਬਹੁਤ ਮੈਂ ਇਸ ਗੱਲ ਦੀ ਵਧਾਈ ਦਿਨਾਂ ਕਿ ਤੁਸੀਂ ਇਸ ਜੇ ਕੋਈ ਕਿਸੇ ਨੇ ਪਰਮਟ ਲੈਣਾ ਹੈ ਤਾਂ ਕੋਈ ਵੀ ਬੰਦਾ ਅਪਲਾਈ ਕਰ ਸਕਦਾ ਮਾਵਾ ਭੈਣਾ ਆਪਣੇ ਨਾਂ ਤੇ ਕਰ ਸਕਦੀਆਂ ਨੇ ਕੋਈ ਬੇਰੁਜ਼ਗਾਰ ਮੁੰਡਾ ਉਹ ਆਪਣੇ ਨਾਂ ਤੇ ਕਰ ਸਕਦਾ ਹੈ www.punjabtransport.org ਜਾਂ ਫਿਰ ਆਰਟੀਏ ਦਫ਼ਤਰ ਦੇ ਵਿੱਚ ਜੇ ਤੁਹਾਨੂੰ ਵੀ ਕੋਈ ਪੁੱਛਣਾ ਆਉਂਦਾ ਵੀ ਕਿਵੇਂ ਲਿਆ ਪਰਮਿਟ ਜਰੂਰ ਦੱਸਿਓ ਦੱਸ ਦਿਓ ਕਿਉਂਕਿ ਹਰੇਕ ਨੂੰ ਆ ਭਾਗ ਹੈ ਜੀ ਕੰਮ ਕਰਨਾ ਜਿਹੜਾ ਉਹ ਆਪਾਂ ਗੁਰੂ ਸਾਹਿਬ ਨੇ ਕਹਿ ਕਿਰਤ ਕਰੋ ਵੰਡ ਛਕੋ ਨਾਮ ਜਪੋ ਦਸਨ ਹੋਕਾ ਦਿੱਤਾ ਸੋ ਅਸੀਂ ਨਾਲ ਇਹ ਵੀ ਹੈ ਕਿ ਕਿਸੇ ਦੀ ਕੋਈ ਮੋਨੋਪੋਲੀ ਨਹੀਂ ਹੋਣੀ ਚਾਹੀਦੀ ਹਰੇਕ ਨੂੰ ਕੰਮ ਕਰਨ ਦਾ ਅਧਿਕਾਰ ਹੋਣਾ ਚਾਹੀਦਾ ਜਿਸ ਤਰ੍ਹਾਂ ਹੁਣ ਕਿਹਾ ਇਥੇ ਕਿ ਅਸੀਂ ਤਾਂ ਸੋਚੀਂ ਸਾਦੇ ਸੀ ਜੀ ਵੀ ਐਸ ਉਮਰ ਚ ਕੀ ਕਰਾਂਗੇ ਹੁਣ ਫਿਰ ਕਿਉਂਕਿ ਆਉਣ ਹੀ ਨਹੀਂ ਦਿੰਦੇ ਨਵੇਂਆਂ ਨੂੰ ਤਾਂ ਨਵੇਂ ਨੂੰ ਤਾਂ ਵੜ ਨਹੀਂ ਦਿੰਦੇ ਕਿਸੇ ਫੀਲਡ ਚ ਵੀ ਨਹੀਂ ਵੜਨ ਦਿੰਦੇ ਵੀ ਨਵਾਂ ਨਹੀਂ ਜੀ ਹੁਣ ਇਹੀ ਰਾਵਾਂਗੇ ਬਸ ਆਹੀ ਜਿਹੜੇ ਆ ਗਏ ਅਸੀਂ ਹੁਣ ਇੱਕ ਸ਼ਰਤ ਖਤਮ ਕੀਤੀ ਹੈ ਹਰ ਇੱਕ ਸੈਕਟਰ ਚ ਕੀਤੀ ਹੈ ਹੈਲਥ ਚ ਵੀ ਕਿਸੇ ਸੜਕਾਂ ਦੇ ਠੇਕੇ ਲੈਣੇ ਨੇ ਪੁਲਾਂ ਦੇ ਠੇਕੇ ਲੈਣੇ ਨੇ ਸਕੂਲ ਬਣਾਉਣ ਦਾ ਹਸਪਤਾਲ ਬਣਾਉਣ ਦਾ ਠੇਕੇ ਉਹਦੇ ਚ ਪਹਿਲਾਂ ਕੀ ਸੀਗਾ ਜੀ ਕਿ ਕੈਬਨਿਟ ਦੇ ਵਿੱਚ ਅਸੀਂ ਫੈਸਲਾ ਕੀਤਾ ਹੁਣੀ ਹਜੇ ਅ ਪਿਛਲੇ ਮਹੀਨੇ ਦੀ 30 ਤਰੀਕ ਨੂੰ ਫੈਸਲਾ ਕੀਤਾ ਕਿ ਜੀ ਇੰਨੇ ਕਰੋੜ ਰੁਪਏ ਦੀ ਟਰਨਓਵਰ ਚਾਹੀਦੀ ਐ ਜੇ 8 ਠੇਕ ਹੀ ਲੈਣੇ ਨੇ ਤੇ ਇੰਨਾ ਥੋੜਾ ਤਜਰਬਾ ਚਾਹੀਦਾ ਓ ਤਾਂ ਬਣਾਈ ਇਸ ਕਰਕੇ ਨੇ ਵੀ ਆਹ ਦੋ ਤਿੰਨ ਕੰਪਨੀ ਟੈਂਡਰ ਭਰਨ ਬਸ ਉਹ ਦੋ ਤਿੰਨ ਕੰਪਨੀ ਆਪਸ ਵਿੱਚ ਮਿਲ ਲੈਂਦੀਆਂ ਇੱਧਰ ਲ ਬਸ ਤੂੰ ਲੈ ਲੈ ਇੱਧਰ ਮੈਂ ਲੈ ਲੈਣਾ ਇੰਨਾ ਪਾ ਦਿੰਨੇ ਆ ਹੁਣ ਜੇ ਕਿਸੇ ਨੂੰ ਤੁਸੀਂ ਟੈਂਡਰ ਚ ਬਾੜੋਂਗੇ ਨਹੀਂ ਤਜਰਬਾ ਕਿਵੇਂ ਹੋਊਗਾ ਜੀ ਜੇ ਤੁਸੀਂ ਉਹਨੂੰ ਕੰਮ ਹੀ ਨਹੀਂ ਦਿਓਂਗੇ ਉਹਦੇ ਕੋਈ ਟਰਨਓਵਰ ਕਾਦੀ ਹੋਊਗੀ ਜੀ ਪੈਸਿਆਂ ਦੀ ਮੈਂ ਕਹੇ ਵੀ ਇਹ ਦੋਨੇ ਕਲੋਜ਼ ਹਟਾ ਦੇ ਇਹ ਦੋਨੇ ਕਲੌ ਚੱਕਦੇ ਨਾ ਤਜਰਬੇ ਦੀ ਲੋੜ ਹੈ ਨਾ ਕੋਈ ਪੈਸੇ ਦੀ ਵੀ ਇੰਨੇ ਪੈਸੇ ਕਮਾਏ ਹੋਣੇ ਚਾਹੀਦੇ ਥੋਡੇ ਸਿਰਫ ਕੁਆਲਿਟੀ ਚੈੱਕ ਕਰਾਂਗੇ ਵੀ ਜੇ ਕੋਈ ਦਵਾਈਆਂ ਸਪਲਾਈ ਕਰਨਾ ਚਾਹੁੰਦਾ ਸਰਕਾਰ ਨੂੰ ਮੱਲਾਕਲੀਨ ਕੰਮ ਵਾਸਤੇ ਇਸ ਤਰ੍ਹਾਂ ਵਾਸਤੇ ਕੰਪਨੀ ਉਹਦੀ ਨਵੀਂ ਹੈ ਦਵਾਈਆਂ ਦੀ ਕੁਆਲਿਟੀ ਚ ਕੋਈ ਘਾਟ ਨਹੀਂ ਹੋਣੀ ਚਾਹੀਦੀ ਬਾਕੀ ਤਜਰਬਾ ਜਾਂ ਕੋਈ ਟਰਨਓਵਰ ਇੰਨੇ ਕਰੋੜ ਦੀ ਉਹਦੀ ਕੋਈ ਪ੍ਰੋਬਲਮ ਨਹੀਂ ਐ ਤਾਂ ਫਿਰ ਨਵੇਂ ਆ ਹੀ ਨਹੀਂ ਸਕਦੇ ਜੀ ਫਿਰ ਜੇ ਨਵੇਂ ਆਉਣਗੇ ਟੈਂਡਰਾਂ 'ਚ ਮੁਕਾਬਲਾ ਹੋਊਗਾ ਤਾਂ ਲੋਕਾਂ ਨੂੰ ਫਾਇਦਾ ਹੋਊਗਾ ਕਿਉਂਕਿ ਹਰੇ ਕਹੂਗਾ ਮੈਂ ਟੈਂਡਰ ਘੱਟ ਤੋਂ ਘੱਟ ਦਾ ਦੇਵਾਂ ਤਾਂ ਕਿ ਮੈਨੂੰ ਠੇਕਾ ਮਿਲ ਜੇ ਤਾਂ ਫਿਰ ਦਵਾਈਆਂ ਸਸਤੀਆਂ ਹੋ ਜਾਣਗੀਆਂ ਕੰਦ ਜੀ ਆਏ ਇਹਨਾਂ ਕੋਲ ਤਜਰਬਾ ਹੈ ਮੈਂ ਕਹਾਂ ਫਿਰ ਐਂ ਕਰੋ ਫਿਰ ਐਸਾ ਬਣਾ ਲਾ ਤਾਂ ਫਿਰ ਮੈਂ ਵੀ ਪਹਿਲੀ ਵਾਰ ਮੁੱਖ ਮੰਤਰੀ ਹਾਂ ਮੈਂ ਵੀ ਨਹੀਂ ਫੈਸਲਾ ਲੈ ਸਕਦਾ ਮੇਰੇ ਕੋਲ ਤਜਰਬਾ ਨਹੀਂ ਹੈਗਾ ਆ ਸਾਰੀ ਕੈਬਨਿਟ ਜਿਹੜੀ ਹੈ ਇਹ ਵੀ ਪਹਿਲੀ ਵਾਰ ਮੰਤਰੀ ਬਣਨੇ ਨੇ ਇਹ ਸਾਬ ਨਾਲ ਤਾਂ ਥੋੜੇ ਕੈਬਨਿਟ ਹੀ ਫਿਰ ਤੁਸੀਂ ਵਿੱਚੋਂ ਕੱਢ ਦੋਗੇ ਇਹ ਸਾਬ ਨਾਲ ਤਾਂ ਤੇ ਜੀ ਦੁਖੀ ਤਾਂ ਤਜਰਬੇ ਆਣਿਆ ਤੂੰ ਆ ਉਹਨੂੰ ਕੋਲ ਤਜਰਬਾ ਹੈ ਬਸ ਤਜਰਬੇ ਆਣ ਦੇ ਤਜਰਬਿਆਂ ਨੇ ਤਾਂ ਮਾਰਿਆ ਪੰਜਾਬ ਹੁਣ ਤੱਕ ਸুইস ਕਰਕੇ ਮੈਂ ਕਹਿੰਦੇ ਅਸੀਂ ਵੀ ਨਵੇਂ ਆ ਤੇ ਅਸੀਂ ਹੁਣ ਆ ਗਏ ਹੁਣ ਤਜਰਬੇਕਾਰ ਹੋ ਗਏ ਅਸੀਂ